ਹਾਂਜੀ ਮੇਰੇ ਵੀਰੋ, ਲਓ ਜੀ ਇੱਕ ਖਤਰਨਾਕ ਲੁੱਕ। ਹੂੰ ਦੱਸੋ, ਸਹੀ ਸੀ ਦੱਸੋ, ਖਤਰਨਾਕ ਲੱਗ ਰਿਹਾ ਕਿ ਨਹੀਂ? ਨਜ਼ਰ ਨਾ ਲਾ ਦੇ ਬਸ, ਵਾਲ ਉਹ ਨਹੀਂ ਕਟਾਏ ਗਏ। ਹਾਂਜੀ ਆ ਗਏ ਜੀ। ਦਮਣੀ ਓਏ, ਪਾ ਪਿੰਜਰੇ 'ਚ ਕਬੂਤਰ ਚੱਲ ਗਏ ਛੇਤੀ ਦੀ ਬਾਜੀ ਤੇ। ਆ ਗਿਆ ਟਾਈਮ ਨਾਲ ਹੀ। ਚੱਲ ਬੋਲੀ ਉਠਾਉਣ ਦਾ ਵੀ ਸੌਂ ਲੱਗੇ
ਠੰਡੀ ਬੜੀ ਲੱਗੀ ਨੇ। ਉਹ ਮੁੜਕ ਮੁੜਕ ਕਰਦਾ ਗੱਡੀ ਨੇ ਗੰਦੀ ਨੇ। ਹਰ ਹੁਣ ਦੋਲੀ ਫਿਰੇ ਫਿਰ ਪਾਲੇ ਮਾਰਤਾ ਇਹਨਾਂ ਨੇ।
ਤੇ ਆਈ ਫਿਰ ਬੜਾ ਚੰਦਰਾ ਉਹਦੇ ਅੱਖ ਨੂੰ ਕਹਿੰਦਾ ਓ ਆ ਸਰ
ਆ ਗਿਆ ਤਾਤਾ ਕਿੱਥੇ ਕਹਿੰਦਾ ਮੇਰਾ ਉਸਤਾਦ ਕਹਿੰਦਾ ਤਾਤਾ
ਤਾਤਾ ਦਾ ਅੱਜ ਰਲਦੇ ਨਹੀਂ ਕਿਸੇ ਨਾਲ। ਕਿਵੇਂ ਐ?
ਠੀਕ ਆ।
ਤਾਤਾ ਕਿਵੇਂ ਰਹੂਗਾ?
ਸਹੀ ਸੀ ਦੱਸ ਕੀ ਠੀਕ ਹੈ?
ਹਾਂ, ਵਧੀਆ।
ਵਧ ਗਿਆ।
ਹਾਂ
ਯਾਰ ਚੀਜ਼ ਮੈਂ ਦਵਾਈ ਸੀ ਮਾੜੀ ਕਿਉਂ ਸਕਦੀ ਹੈ
ਹਾਂ, ਨਹੀਂ ਸਿਰਾ ਯਾਰ, ਸਿਰਾ ਦੇਣੀ ਰੰਗ ਸਿਰਾ ਯਾਰ, ਚੜਨਾ ਚਾਹੀਦੀ ਕੰਜਰ ਦਾ ਸਿਰਾ ਹੀ ਲਾ ਦੀ ਯਾਰ।
ਯਾਰ ਬਸ ਆਪਾਂ ਆ ਬਸ ਹੁਣ ਨਹੀਂ ਹਰੀ ਕ੍ਰਾਂਤੀ ਹੋਈ।
ਜਾ ਹਰੀ ਕ੍ਰਾਂਤੀ। ਓਏ ਇੱਕ ਕੰਮ ਕਰੇਗਾ ਤੂੰ?
ਹਾਂ।
ਤਾਂ ਤਿਆਰ ਹੋਈ ਫਿਰਦਾ ਨਾ।
ਮੈਂ ਕੱਲੀ ਮੈਂ ਬੈਲਟ ਰਹਿੰਦੀ ਆ, ਬੈਲਟ ਫੜਾਂਗੇ ਥੋੜਾ ਜਿਹਾ।
ਬੈਲਟ ਦਾ ਕੰਮ ਔਖਾ ਯਾਰ।
ਬੈਲਟ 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 ਵੀ ਫੜਦਾ ਕੋਈ ਨਹੀਂ।
ਹਾਂ।
ਮੇਰੇ ਕੋਲ ਇੱਕ ਬਈ ਮੇਰੇ ਲਾਲਾ ਕਾਲੇ ਰੰਗ ਦੀ ਲਾਉਣੀ ਆ ਤਾਂ। ਦਮਣੀ ਦਾ ਡਿਸਟਰੋਇਰ ਦੇਖੋ ਇਧਰ ਮਾੜਾ ਜਿਹਾ। ਹਾਂਜੀ ਮੇਰੇ ਵੀਰੋ, ਤੇ ਅੱਜ ਆਏ ਆ ਜੀ ਪਿੰਡ-behniwal, ਠੀਕ ਹੈ ਕਿ ਨਹੀਂ? mansa ਜ਼ਿਲ੍ਹੇ 'ਚ ਰਾਜਨ ਬਹਿਣੀਵਾਲ ਹਨਾ, ਸੁਣਿਆ ਹੋਣਾ ਮਸ਼ਹੂਰ ਸਾਰਿਆਂ ਨੂੰ, ਓਲਡੈਸਟ ਪਲੇਅਰ। ਤੇ ਇੱਕ ਬਾਈ ਸੀਗਾ ਇੱਥੋਂ ਦਾ Vakeel sab, ਠੀਕ ਹੈ, ਬਹਿਣੀਵਾਲ, ਉਹਨਾਂ ਦੇ ਘਰੇ ਆਏ ਆ ਬਾਈ ਗੋਰੇ ਨਾਲ, ਠੀਕ ਹੈ ਕਿ ਨਹੀਂ? ਇੱਥੇ ਆ ਕੇ ਮੰਨ ਕੇ ਚੱਲ ਵੀ ਐਸੀਆਂ ਗੱਲਾਂ ਪਤਾ ਲੱਗੀਆਂ ਕਬੂਤਰਬਾਜੀ ਬਾਰੇ ਹਨਾ, ਪੁਰਾਣੀਆਂ ਓਲਡ ਵੀ ਕਮਾਲ ਹੋ ਗਈ ਸੁਣ ਕੇ ਹਨਾ। ਵੀ ਜਿਹੜਾ ਆਪਣਾ ਬਾਈ ਦਾ ਕੀ ਨਾਂ ਸੀ ਜਿਹਨਾਂ ਦੇ ਘਰੇ ਖੜੇ ਆਪਾਂ ਮੇਨ, Vakeel sab, Vakeel sab behniwal ਨੂੰ ਬਾਦਲ ਸਾਹਿਬ ਨੇ ਜੋਟ gift ਕੀਤੀ ਸੀ।
ਵਕੀਲ ਵਕੀਲ ਸਾਹਿਬ
ਆਹ ਦੇਖੋ ਖੁਦ ਆਪ, ਆਹ ਚੀਜ਼ ਦਾ ਕਿਸੇ ਨੂੰ ਦੱਸੋ ਪਤਾ ਹੈ ਤਾਂ।
ਖੁਦ ਆਪ, ਕਿਸੇ ਨੂੰ ਪਤਾ ਨਹੀਂ ਜੀ ਤੇ
ਉਹ ਮੇਨ ਬਾਦਲ ਸਾਹਿਬ ਆਪ, ਠੀਕ ਹੈ, ਇਹਨਾਂ ਨੇ ਜੋਟ gift ਕੀਤੀ ਬਾਈ ਮੰਨ ਕੇ ਚਲੋ Vakeel sab ਨੂੰ, ਠੀਕ ਹੈ।
Vakeel sab.
ਇਹ ਚੀਜ਼ ਦੱਸੋ ਵੀ ਕਿਸ ਨੂੰ ਪਤਾ ਸੀ ਕਿ ਨਹੀਂ। ਪੁਰਾਣੀ ਫੋਟੋ ਲਓ ਦੇਖੋ, ਠੀਕ ਹੈ ਕਿ ਨਹੀਂ?
ਇਧਰ ਫੋਟੋਆਂ ਹੋਰ ਵੀ ਹੈਗੀਆਂ ਨੇ।
ਇੱਧਰ ਫੋਟੋਆਂ ਹੋਰ ਪੰਗਾ ਹੈਗਾ ਵਾਧੂ, ਤੁਹਾਨੂੰ ਦਿਖਾ ਦਿੰਨੇ ਆ ਆਪਾਂ।
ਉਹਦੇ ਬਣਾ
ਤੇ ਇੱਧਰ ਬਾਈ ਦਾ ਨਾਂ ਹੈਗਾ ਹੈਪੀ ਹੈ ਨਾ ਜੀ ਤੁਹਾਡਾ? ਹਾਂਜੀ, ਠੀਕ ਹੈ ਕਿ ਨਹੀਂ? ਆ ਪੁਰਾਣੀਆਂ ਫੋਟੋਆਂ ਪੰਗਾ ਇਹਨਾਂ ਕੋਲੇ।
ਉੱਥੇ ਲਾਈ ਹੈ ਫੋਟੋ।
ਆਹ ਪਈ ਮੇਨ ਜੀ ਇੱਕ ਤਾਂ ਫੋਟੋ ਹਨਾ, ਇੱਕ ਆਹ ਪਈ ਪੁਰਾਣੀ ਫੋਟੋ
ਹਾਂ, ਇੱਕ ਆ ਵੀ ਆ। ਆ ਬਾਦਲ ਸਾਹਿਬ ਨੇ, ਹਾਂ ਬਾਦਲ ਸਾਹਿਬ ਆ, ਕੈਪਟਨ ਅਮਰਿੰਦਰ।
ਬਾਲ ਸਾਹਿਬ ਆ, ਬਾਲ ਸਾਹਿਬ ਬੈਠੇ ਆ। ਕੈਪਟਨ
ਕੈਪਟਨ ਅਮਰਿੰਦਰ ਸਿੰਘ। ਹਾਂਜੀ, ਬਾਦਲ ਸਾਹਿਬ ਕਿਹੜੇ ਇੱਧਰ ਬੈਠੇ ਨਾ?
ਹਾਂ, ਆ ਆ ਬੈਠਾ
ਆ ਬੈਠੇ ਬਾਲ ਸਾਹਿਬ ਆ
ਤੇ ਬਾਈ ਉਹ Vakeel sab ਕਿਹੜੇ ਇਹਨਾਂ ਚੋਂ ਜੀ?
ਵਕੀਲ ਸਾਹਿਬ ਆ।
ਵਿਚਾਲੇ ਬੈਠੇ ਆ ਜੀ।
ਆ ਹਰੀ ਪੱਗ ਵਾਲੇ।
ਹਾਂ।
ਠੀਕ ਹੈ, ਪੁਰਾਣਾ ਮੁੱਢ ਹਨਾ ਜੀ,
ਇਹ ਚੀਜ਼ ਦਾ ਕਿਸੇ ਨੂੰ ਪਤਾ ਨਹੀਂ ਜੀ।
ਹਾਂ ਜੀ।
ਜਮਾ ਪੁਰਾਣਾ ਮੁੱਢ ਕਹਿ ਸਕਦੇ ਇੱਥੋਂ ਆਪਾਂ ਕਬੂਤਰਬਾਜੀ ਦਾ। ਬਾਈ ਗੋਰੇ ਨਾਲ ਆਏ ਸੀਗੇ, ਠੀਕ ਆ, ਇਹਦਾ ਵਿਆਹ ਤੇ ਸੀ। ਬਸ ਤੁਹਾਨੂੰ ਉਹ ਗੱਲਾਂ ਬਾਅਦ ਚ ਦੱਸਾਂਗੇ ਤੁਹਾਨੂੰ। ਤੇ ਇੱਧਰ ਨੂੰ ਗੱਡੀ ਖਿੱਚਦੀ ਬਾਈ ਗੋਰੇ ਨਾਲ, ਮੈਂ ਕਿਹਾ ਚੱਲਣ ਦੇ।
ਤੇ ਕਿੰਨੀ ਪੁਰਾਣੀ ਫੋਟੋ ਆ ਦੇ ਤੂੰ, ਆਹ ਚੀਜ਼ ਦਾ ਕਿਸੇ ਨੂੰ ਪਤਾ ਨਹੀਂ ਜੀ।
ਨਹੀਂ ਆਹ ਤਾਂ ਬਹੁਤ ਜ਼ਿਆਦਾ ਪੁਰਾਣੀ ਫੋਟੋ ਯਾਰ। ਨਹੀਂ ਆਹ ਚੀਜ਼ ਨਹੀਂ ਕਿਸੇ ਨੂੰ ਪਤਾ ਹੁੰਦਾ, ਠੀਕ ਹੈ ਨਹੀਂ?
ਹਾਂ, ਆਹ ਚੀਜ਼ ਕਿਸੇ ਨੂੰ ਨਹੀਂ ਪਤਾ।
ਮੰਨ ਕੇ ਚੱਲ ਬਾਦਲ ਸਾਹਿਬ ਨੇ Vakeel sab ਨੂੰ ਜੋਟ gift ਕੀਤੀ, ਠੀਕ ਹੈ।
ਅੱਜ ਤੋਂ ਕਿੰਨੇ ਸਾਲ ਪਹਿਲਾਂ ਗੱਲ ਹੋਈ ਹੈ?
ਬਹੁਤ ਟਾਈਮ ਹੋ ਗਿਆ ਤਾਂ ਬੋਲੇ ਜ਼ਿਆਦਾ
ਇਹ ਤਾਂ ਬਹੁਤ ਟਾਈਮ ਦੀ।
ਬਹੁਤ ਜ਼ਿਆਦਾ ਟਾਈਮ ਆਪਾਂ ਤਾਂ ਬੰਦਾ ਹੋਏ ਨਹੀਂ ਹੋਣਾ।
ਆਪਣੀ ਤਾਂ ਮੈਨੂੰ ਲੱਗਦਾ ਆਪਣੇ ਤੋਂ ਪਹਿਲਾਂ, ਮੈਨੂੰ ਤਾਂ ਲੱਗਦਾ ਆਪਣੇ ਤੋਂ ਪਹਿਲਾਂ ਬੋਲਣ ਦੀਆਂ ਗੱਲਾਂ ਸਾਰੀਆਂ ਇਹ, ਹਨਾ ਜੀ, ਇਹ ਵੀ ਹੈ।
ਹਾਂ, ਬਹੁਤ ਪੁਰਾਣੀ ਗੱਲ ਹੈ।
ਬਾਕੀ ਬਾਈ ਤੁਸੀਂ ਰਾਜੇ ਨਾਲ ਕਬੂਤਰ ਉਡਾਉਂਦੇ ਰਹੇ ਹੋ?
ਹਾਂ ਜੀ ਹਾਂ।
ਠੀਕ ਹੈ, ਠੀਕ ਹੈ। ਤੇ ਕਿੰਨੇ ਕਬੂਤਰ ਕਵਾਤਰ ਸੀ? ਹੁਣ ਜਿਵੇਂ ਲੋਕ ਬਾਈ ਮਾਰੀ ਜਾਂਦੇ ਵੀ ਰਾਜਨ ਵਾਲੇ, ਰਾਜਨ ਵਾਲੇ, ਕੋਈ ਉਹ ਗੱਲ ਬਾਰੇ ਗਿਆਨ ਦਿਓ।
ਨਾ ਨਾ, ਪੱਚੀ ਦੇ ਕਬੂਤਰ ਹੀ ਯਾਰ, ਹੁਣ ਤਾਂ ਕੋਈ ਕੁਛ ਕਹੀ ਜਾਵੇ।
ਕੋਲੀ ਬਾਈ ਰਾਜਨ ਕੋਲੇ ਤੁਸੀਂ ਇਕੱਠੇ ਉਡਾਉਂਦੇ ਰਹੇ ਹੋ?
ਹਾਂ, ਇੰਨੇ ਕਬੂਤਰ ਆ ਉਹ ਇਕੱਠੇ ਹੀ ਉਡਾਉਂਦੇ ਸੀ। ਪਹਿਲਾਂ ਉਹੀ ਕਬੂਤਰ ਮੇਰੇ ਘਰੇ ਹੁੰਦੇ ਸੀ, ਦਸ ਬਾਰਾਂ ਸਾਲ ਇੱਥੇ ਮੇਰੇ ਘਰੇ ਰਹੇ।
ਠੀਕ ਆ, ਰਾਜਨ ਨਾਲ। ਠੀਕ ਆ, ਠੀਕ ਹੈ।
ਅੱਛਾ।
ਤੇ ਹੁਣ ਤਾਂ ਫਿਰ ਸਾਰੀ ਦੁਨੀਆ ਹੀ ਆਖੀ ਜਾਂਦੀ ਹੈ ਕਿ ਉਹ
ਹੁਣ ਤਾਂ ਫਿਰ ਹੁਣ ਤਾਂ ਕਿਵੇਂ ਲਾ ਲਓ,
ਇੱਥੋਂ ਕਿੰਨੇ ਕੋਲੋਂ ਕਬੂਤਰ ਲੈ ਗਏ ਆ? ਕੋਈ ਨਹੀਂ ਲੈ ਗਏ ਇੱਥੋਂ?
ਲੈ ਕੇ ਜ਼ਰੂਰ ਗਏ ਆ, ਜਿਵੇਂ ਬਲਵੀਰ ਗੋਸਲ ਵੀ ਲੈ ਕੇ ਗਏ, ਚੱਚੇ ਕੋਲੇ ਵੀ ਸੀਗੇ, ਧੀਰੇ ਕੋਲੇ।
ਅੱਛਾ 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 ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ,
ਅੱਛਾ।
ਹਾਂ, ਤੇ ਜਿਵੇਂ ਮੋਰ ਵੀ ਲੈ ਕੇ ਗਿਆ ਇੱਕ ਬੱਚਾ, ਉਹ ਵੀ ਗਿਫਟ 'ਚ ਹੀ ਦਿੱਤਾ ਸੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਜੱਗਾ ਮੈਨੂੰ ਆਉਣਾ ਉਹ ਵੀ ਕੋਈ।
ਇਹ ਮੰਨ ਕੇ ਚਲੋ ਪੁਰਾਣੀਆਂ ਗੱਲਾਂ ਹਨਾ, ਇਹ ਕਬੂਤਰਬਾਜੀ ਨਾਲ ਆਪਾਂ ਤਾਂ ਬਈ ਹੁਣ ਦੇ ਨਵੇਂ ਅੱਜ ਦੇ ਪਲੇਅਰ, ਇਹ ਮੰਨ ਕੇ ਚਲੋ ਪੁਰਾਣੀਆਂ ਯਾਦਾਂ ਮੁੱਢ ਕਹਿ ਸਕਦੇ ਹਨਾ ਇਹ ਚੀਜ਼।
ਹਾਂ।
ਤੇ ਆਹ ਚੀਜ਼ ਦੇਖ ਕੇ ਬੜਾ ਵਧੀਆ ਲੱਗਿਆ ਹਨਾ, ਆਹ ਚੀਜ਼ ਮੈਨੂੰ ਵੀ ਬਹੁਤ ਜ਼ਿਆਦਾ ਨਿਊ ਤੇ ਵੱਖਰੀ ਚੀਜ਼ ਲੱਗੀ ਆ। ਜੋਟ ਵਾਲੀ ਗੱਲ ਵੀ ਆਪਾਂ ਨੂੰ ਪਤਾ ਨਹੀਂ ਸੀ ਵੀ ਆਹ ਵੀ ਹੋ ਸਕਦਾ ਹੈਗਾ ਆਹ ਸੀਨ ਹਨਾ।
ਵੱਖਰੀ, ਹਾਂ। ਹਾਂ, ਸਹੀ ਗੱਲ ਹੈ।
ਬਾਕੀ ਬਾਈ ਗੋਰਾ ਬੈਠਾ, ਠੀਕ ਹੈ ਕਿ ਨਹੀਂ, ਇੱਥੇ ਕਰੀ ਜਾਂਦੇ ਹਾਂ ਸੀਨ। ਹੋਰ ਵੀ ਤੁਹਾਨੂੰ ਕੋਈ ਗੱਲਬਾਤ ਹੋਈ ਤਾਂ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ, ਠੀਕ ਹੈ ਕਿ ਨਹੀਂ। ਬਾਕੀ ਥੋੜ੍ਹੇ ਜਿਹੇ ਪੈਨਿਕ ਤੇ ਨਰਵਸ ਹੈ, ਮੁੱਕਦੀ ਗੱਲ ਹੈ, ਤਾਂ ਕਰਕੇ। ਤੇ ਓਕੇ ਬਸ ਰਿਪੋਰਟਾਂ। ਇੱਧਰ ਬਾਈ ਗੋਰਾ ਵੀ ਕਰ ਰਿਹਾ ਫੋਟੋ ਕਲਿੱਕ, ਠੀਕ ਹੈ ਕਿ ਨਹੀਂ। ਬਾਕੀ ਬਾਈ ਗੋਰੇ ਨਾਲ ਗੱਲਬਾਤ ਬਹੁਤ ਘੱਟ ਕਰਾਈ ਆਪਾਂ ਤੁਹਾਡੀ, ਕਹਿ ਜ਼ਰੂਰ ਦਿੰਨੇ ਹੁੰਦੇ ਆ ਸਿੱਧਾ ਹਿਸਾਬ ਕਿਤਾਬ ਹਨਾ, ਵੀ ਜੇ ਕੋਈ ਇੰਟਰਵਿਊ ਟਾਈਪ ਜਾਂ ਕੁਝ ਵੀ ਲੈਣਾ ਹੋਇਆ ਤਾਂ ਪਹਿਲੀ ਵੀਡੀਓ ਬਾਈ ਗੋਰੇ ਦੀ ਬਣਾਉਣੀ ਆਪਾਂ, ਪਰ ਜਾਣ ਦਾ ਨਹੀਂ ਬਣਦਾ ਥੋੜ੍ਹਾ ਜਿਹਾ ਸੀਨ, ਠੀਕ ਹੈ ਕਿ ਨਹੀਂ, ਤਾਂ ਕਰਕੇ।
ਕਰਾ।
ਬਾਕੀ ਕੈਮਰੇ ਸਾਹਮਣੇ ਬਹੁਤ ਘੱਟ ਲਿਆਂਦਾ ਹੈਗਾ, ਊਂ ਤਾਂ ਤੁਹਾਨੂੰ ਪਤਾ ਨਹੀਂ, ਜਿੱਦੇ ਲਿਆਂਦਾ ਉਦੋਂ ਖੁੱਲ੍ਹ ਕੇ ਲਿਆਵਾਂਗੇ ਬਾਈ ਨੂੰ ਕੈਮਰੇ ਸਾਹਮਣੇ, ਤਾਂ ਕਰਕੇ, ਠੀਕ ਹੈ ਕਿ ਨਹੀਂ।
ਜਿੱਦੇ ਲਿਆਂਦਾ ਇਕੱਠੇ ਲਿਆਵਾਂਗੇ। ਖੁੱਲ ਕੇ ਲਿਆਵਾਂਗੇ, ਕੱਲੀ ਕੱਲੀ ਗੱਲ ਤੇ ਲਿਆਵਾਂਗੇ।
ਫੋਟੋਆਂ ਫਾਟੋਆਂ ਬੜੀਆਂ ਪੁਰਾਣੀਆਂ ਯਾਦਾਂ ਪਈਆਂ, ਕਮਾਲ ਹੀ ਹੋਈ ਪਈ ਆ, ਠੀਕ ਹੈ ਕਿ ਨਹੀਂ।
ਹੂੰ।
ਤੇ ਇੱਕ ਮਿੰਟ ਬਾਈ ਗੋਰੇ ਨਾਲ ਵੀ ਮਾੜੀ ਮੋਟੀ ਕਰਾਉਣੇ ਆ ਗੱਲਬਾਤ। ਵੀਡੀਓ ਬਾਈ ਬਣਾਉਣੀ ਆਪਾਂ ਜ਼ਰੂਰ ਇੱਕ, ਠੀਕ ਹੈ, ਕਬੂਤਰਬਾਜੀ ਬਾਰੇ ਤੁਹਾਡੇ ਬਾਰੇ ਪੱਕਾ ਹੀ ਬਣਾਉਣੀ ਹੈ। ਬਾਹਲੇ ਟਾਈਮ ਦੀ ਹੈ, ਮਨ 'ਚ ਬਸ ਆਏ ਨਹੀਂ, ਮੈਨੂੰ ਕਹਿ ਦਿੰਦਾ ਹੁਣ ਬਾਈ ਕੋਲੇ ਚੱਲ ਕੇ ਵੀਡੀਓ ਬਣਾਉਣੀ ਹੈ, ਕਹਿੰਦਾ ਤੂੰ ਜਾਂਦਾ ਤਾਂ ਹੈ ਨਹੀਂ ਯਾਰ, ਤੂੰ ਇੱਥੇ ਘਰੇ ਹੀ ਬੋਲੀ ਆ।
ਇਹ ਗੱਲਾਂ ਕਹਿਣ ਤਾਂ ਕਦੀ ਜਾਂਦਾ
ਮੈਂ ਮੈਂ ਮਾਰੀ ਜਾਂਦਾ ਫੋਨ ਲਾਉਣ ਦੀ ਪਹੁੰਚ ਪੈਂਦੀ ਹੈ ਮੇਰੀ, ਤਾਂ ਕਰਕੇ
ਇਹ ਤਾਂ ਬਾਹਲੀਆਂ ਡੂੰਘੀਆਂ।
ਬਾਹਲਾ ਜ਼ਿਆਦੇ, ਤਾਂ ਕਰਕੇ। ਲਓ ਜੀ, ਮਾੜਾ ਮੋਟਾ ਮੈਂ ਕਿਹਾ ਤੁਹਾਨੂੰ ਸੈਟਅਪ ਦਿਖਾ ਦਈਏ। Vakeel sab behniwal, ਹੂੰ ਬੜਾ ਵਧੀਆ ਲੱਗਿਆ ਹੈ ਨਾ ਕੁਛ। ਵੈਸੇ ਆਪਾਂ ਪੁਰਾਣੀਆਂ ਹਿਸਟਰੀਆਂ ਉਹ ਚੀਜ਼ਾਂ 'ਚ ਆਪਾਂ ਵੜਦੇ ਨਹੀਂ, ਪਰ ਜੇ ਆਪਾਂ ਇਹ ਚੀਜ਼ ਦੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਉਣੇ ਆ ਤਾਂ ਵੀ ਕੰਮ ਸਿਰਾ ਹੀ ਲਾਉਣੇ ਆ, ਹਾਂ ਵੀ ਦਿਲੋਂ ਵੀ ਹਾਂ ਹਿਸਟਰੀ ਸੁਣ ਕੇ ਵਧੀਆ ਲੱਗਿਆ ਯਾਰ ਹਨਾ। ਕਬੂਤਰਾਂ ਦੀ ਮੇਨ ਪੁਰਾਣੇ ਮੁੱਢ, ਪੁਰਾਣੇ ਥੰਮ ਜਿੱਥੋਂ ਕਬੂਤਰਬਾਜੀ ਦੀ ਸਟਾਰਟਿੰਗ ਹੋਈ, ਜੋ ਉਹ ਉੱਥੇ ਆਪਾਂ ਅੱਗੇ ਉਹ ਥਾਂ ਤੇ ਤਾਂ ਇੱਕ ਫੀਲਿੰਗ ਵੱਖਰੀ ਆਉਂਦੀ ਵੀ ਹਾਂ ਇੱਥੋਂ ਕਬੂਤਰਬਾਜੀ ਦੀ ਮੰਨ ਕੇ ਚਲੋ ਸਟਾਰਟਿੰਗ ਨਹੀਂ, ਵੀ ਪੁਰਾਣੇ ਪਲੇਅਰਾਂ 'ਚ ਨਾ ਹਨਾ, ਪੂਰੇ ਟੌਪ ਦਿਆਂ 'ਚ ਉਹ ਟਾਈਮਾਂ 'ਚ, ਠੀਕ ਹੈ ਕਿ ਨਹੀਂ?
ਬਾਕੀ ਸਾਰੀ ਨੌਲੇਜ ਗੋਰੇ ਬਾਈ ਨੂੰ।
ਬਾਕੀ ਬਾਈ ਗੋਰੇ ਨੂੰ ਪਤਾ, ਆਪਾਂ ਨੂੰ ਕੁਝ ਨਹੀਂ ਪਤਾ, ਸਿੱਧਾ ਹਿਸਾਬ ਕਿਤਾਬ ਹੈ।
ਇਹ ਜਿੱਦੇ ਮਤਲਬ ਮੰਨ ਕੇ ਚੱਲ ਵੀ ਟਾਈਮ ਹੋਇਆ ਤੇ ਜਾ ਕੇ ਇੰਟਰਵਿਊ ਤਾਂ ਪੱਕਾ ਹੀ ਕਰਨੀ ਹੈ ਪੂਰੀ, ਕੱਲੀ ਕੱਲੀ ਗੱਲ।
ਹਾਂ, ਇੰਟਰਵਿਊ ਪੱਕੇ ਕਰਨੇ ਤੇ ਕਬੂਤਰਾਂ,
ਜਿਵੇਂ ਆਹ ਗੱਲਾਂ ਆਪਾਂ ਨੂੰ ਨਹੀਂ ਪਤਾ ਇੱਥੋਂ ਵਾਲੀਆਂ ਦਾ, ਉਹ ਬਾਈ ਨੂੰ ਪਤਾ, ਉਹ ਆਪਾਂ ਨੂੰ ਨਹੀਂ ਪਤਾ ਜੀ।
ਹਾਂ ਉਹ ਬਾਈ ਨੂੰ ਪਤਾ ਹੈ, ਠੀਕ ਹੈ ਕਿ ਨਹੀਂ? ਬਾਕੀ ਬਾਈ ਕੋਲੋਂ ਇੱਥੇ ਕਬੂਤਰ ਆਏ ਸੀ, ਬਾਈ ਨੇ ਦੱਸਿਆ ਤਿੰਨ ਕਬੂਤਰ, ਉਹਨਾਂ 'ਚ ਇੱਕ ਕਬੂਤਰ ਦੀ ਚੱਸ ਸੀਗੀ, ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਆਏ ਸੀ ਬਾਈ, ਉਹ ਮਤਲਬ ਲੈਣ ਆਇਆ ਸੀਗਾ ਇੱਥੋਂ ਵਾਪਸ, ਤੇ ਉਹਨਾਂ 'ਚ ਇੱਕ ਮਰ ਗਿਆ।
ਉਹ ਕਬੂਤਰ ਬਾਈ ਚੱਸ ਵੇ ਤੂੰ ਵਿਆਹ ਆਪਦੇ ਘਰੇ ਵੀ ਵਿਆਹ ਛੱਡ ਕੇ ਤੇ ਕਿੱਥੇ ਫਿਰਦੇ ਆਪਾਂ, ਫੋਨ ਆ ਗਏ, ਫੋਨ ਤੇ ਕਿੱਥੋਂ ਗੱਪ ਮਾਰੇ, ਦਵਾਈ ਦਵਾਈ ਲੈਣ ਗਏ।
ਤੇ ਹਾਂ ਦੇਖ ਲੈ, ਹਾਂ ਵਿਆਹ ਛੱਡ ਕੇ ਕੰਮ ਕੰਮ ਸਾਡਾ ਗਾਲਾਂ ਲੈਣ ਵਾਲਾ ਹੀ ਸੌਂ ਲੱਗੇ, ਘਰੇ ਵਿਆਹ ਹੈ। ਚਲੋ ਉਹ ਚੀਜ਼ ਮੈਂ ਜ਼ਿਆਦਾ ਸ਼ੇਅਰ ਕਰ ਦਿੰਦਾ ਆਪਣੀ ਫੈਮਿਲੀ ਵਾਲੇ, ਤੁਹਾਨੂੰ ਪਤਾ, ਪਰ ਘਰੋਂ ਹੀ ਵਿਆਹ ਛੱਡ ਕੇ ਇੱਥੇ ਆ ਕੇ ਗਾਲਾਂ ਲੈਣ ਵਾਲਾ ਕੰਮ, ਸਾਨੂੰ ਮਗਰੋਂ ਫੋਨ ਇਹਨੇ ਗਾਲਾਂ ਦੇ ਦਿੰਦੇ ਸੀ, ਕਿਹਾ ਮੈਡੀਕਲ ਤੇ ਗਏ ਆ, ਬਹਾਨਾ ਲਾਇਆ ਵੀ ਮੈਨੂੰ ਘਬਰਾਹਟ ਹੋਈ ਜਾਂਦੀ ਹੈ ਤੇ ਆਉਣੇ ਆ ਛੇਤੀ ਛੇਤੀ, ਠੀਕ ਹੈ ਕਿ ਨਹੀਂ?
ਹਾਂ, ਉਧਰ ਸੱਚੀ ਲੱਗ ਗਿਆ ਤੇ
ਘਬਰਾਹਟ ਹੁਣ ਸੱਚੀ ਹੋਣ ਲੱਗ ਗਈ ਵੀ ਛੇਤੀ ਛੇਤੀ ਵਾਪਸ ਚੱਲ ਗਏ ਪੈਲਸ 'ਚ ਹਨਾ, ਇੱਥੇ ਕਬੂਤਰੀ ਚੱਕ ਕੇ ਆਪਾਂ ਨਾਲ ਦੀ ਨਾਲ।
ਚੱਲੀ ਗਿਆ ਜ਼ਿਆਦਾ। ਹੂੰ
ਆਹ ਹਸਪਤਾਲ ਹੈ ਇਹਨਾਂ ਦਾ, ਕਹਿਣ ਦੇ ਮੁਤਾਬਿਕ ਇਹਨੂੰ ਹਸਪਤਾਲ ਕਹਿੰਦੇ ਆ, ਬਿਮਾਰ ਕਬੂਤਰ, ਪਰ ਆਹ ਮੇਨ ਕਬੂਤਰ ਆ।
ਅੱਗੇ ਹਸਪਤਾਲ ਤੇ ਪਰਲੇ ਮਤਲਬ ਸਹੀ ਕਬੂਤਰ ਹੈ।
ਬਾਕੀ ਆਪਾਂ ਜ਼ਿਆਦਾ ਵੀਡੀਓ ਨਹੀਂ ਬਣਾਉਂਦੇ ਹਨਾ, ਇਹ ਚੀਜ਼ ਆਪਾਂ ਨੂੰ ਜ਼ਿਆਦਾ ਚੰਗੀ ਨਹੀਂ ਲੱਗਦੀ ਯਾਰ ਹਨਾ, ਅਗਲਾ ਉਹ ਨਹੀਂ ਹੁੰਦਾ, ਕਈ ਅਗਲਾ ਵੀ ਕਹਿੰਦਾ ਵੀ ਵੀਡੀਓ ਬਣਾਈ ਜਾਂਦੇ, ਪਰ ਠੀਕ ਹੈ ਚਲੋ ਦਿਖਾ ਦਿੰਦੇ ਤੁਹਾਨੂੰ ਮੁੱਕਦੀ ਗੱਲ।
ਹੂੰ
ਆਹ ਸੈਟਅਪ ਇੱਧਰ ਬਹੁਤ ਜ਼ਿਆਦਾ, ਇਹ ਫਿਰ ਪੁਰਾਣਾ ਕੰਮ ਹੈ, ਅੱਜ ਦਾ ਕੰਮ ਨਹੀਂ ਦਾ ਇਹ।
ਇੱਦਾਂ ਲੋਹਾ ਵੇਖਣਾ ਥੱਪੇ ਨਾ। ਲੈ ਲਓ ਜੀ, ਅੰਦਰ ਦਿਖਾਉਣੇ ਕਬੂਤਰ ਨੂੰ ਹਸਪਤਾਲ ਦੇ ਵਿੱਚ।
ਹਰ ਕੋਈ ਪਾਈ ਨਹੀਂ
ਨਾਭੀ ਠੱਲ ਗਿਆ ਸੀ ਬਾਈ ਨੇ।
ਸਕੈਚ ਵਾਲੀ
ਹਾਂ, ਸਕੈਚ ਵਾਲੀ ਨਾਭੀ ਠੱਲ।
ਸਕੈਚ ਵਾਲੀ ਨਾਭੀ ਠੱਲ ਆ ਨਹੀਂ ਵੱਡੀ, ਸਕੈਚ ਵਾਲੀ ਨਾਭੀ ਠੱਲ
ਸ਼ਾਹ ਕੀ ਸ਼ਾਹ ਕੀ
ਇਹ ਖੱਟੀਆਂ ਨਾ।
ਨਹੀਂ ਨਹੀਂ ਆ ਨਹੀਂ, ਆ ਮੋਢੇ ਵਿਚਾਲੇ ਜਿਹੜੀ ਆਹ
ਹਾਂ,
ਹਾਂ, ਆ ਤਾਂ ਡਿੱਗਾ
ਆ ਇਹ ਸਿਲਵਰ ਵਾਲੀ ਤਾਂ ਪਈ ਜਾਂਦੀ ਹੈ।
ਉਹ
ਅਹ ਖਾ ਜਾ
ਸਕੈਚ ਵਾਲੀ ਨਾਭੀ ਠੱਲ ਸ਼ਾਖ ਹੈ, ਸ਼ਾਖ ਕਬੂਤਰੀ।
ਸ਼ਾਹ ਕੀ ਕਬੂਤਰੀ ਕਿਆ ਕਹਿੰਦੀ ਹੈ ਕਬੂਤਰ ਭਾਲੀ ਔਖੀ ਹੈ ਨਾ,
ਪੰਜ ਤਾਂ ਔਖਾ ਕਰ ਇੱਕ ਘੰਟੇ ਦੇ ਰੰਗ ਵਾਲੇ ਦੇਖੀ ਨਹੀਂ ਆਉਂਦੇ।
ਹੂੰ ਲਓ ਜੀ,
ਸੀਨ ਹੈਗੀ ਆ ਸੋਹਣੇ ਕਬੂਤਰ ਵਿਆਹ ਦੀ ਕਾਲ ਹੈ।
ਹੈਵੀ ਹੋਇਆ ਕੰਮ ਤਾਂ, ਕੰਮ ਪੁਰਾਣੇ ਬਹੁਤ ਇੱਥੇ ਨਾ ਲੱਗਦਾ ਵੀ।
ਆਹ ਹਸਪਤਾਲ ਇਹਨਾਂ ਦਾ ਨਹੀਂ, ਆਹ ਹਸਪਤਾਲ
ਹਸਪਤਾਲ, ਉਹ ਵੀ ਹਸਪਤਾਲ ਜੀ। ਅੱਛਾ, ਹਸਪਤਾਲ ਹੈ।
ਅਹ ਬੜੀ ਠੱਲ ਵਾਲੀ ਆ ਬਈ,
ਸਕੂਟਰ ਪੁਰਾਣਾ
ਉਹ ਕਬੂਤਰੀ ਕਿਹੜੀ ਹੈ?
ਜਿਹੜੀ ਜਿਹੜੀ ਬੈਠੀ ਹੈ ਇਹ ਹੈ ਨਹੀਂ ਤੇ ਇਹਨਾਂ ਦੀ ਠੱਲ ਵਾਲੀ ਵੀ ਉਦੋਂ ਪਰਲੀ ਚਿੱਟੀਆਂ ਦੀ ਹੈ।
ਆ ਆ
ਆਹ ਕਬੂਤਰੀ ਲਾਲ ਠੱਲ ਪਾਈ ਆਪਣੇ ਵੱਲੋਂ ਹੋਵੇ ਹਨਾ,
ਇਹ ਕਬੂਤਰੀ ਹੋ ਸਕਦੀ ਬੜੀ। ਹਾਂ,
ਆਹ
ਲਾਸਟ ਦੀ
ਇਹ ਕਬੂਤਰੀ ਆਪਣੀ।
ਆਹ ਕਬੂਤਰੀ ਹੋ ਸਕਦੀ ਆਪਣੀ। ਗੋਰਾ ਗੁਰੂ ਸਰ ਆ ਰਹੀ ਬਈ, ਆ ਰਹੀ ਆਪਣੀ ਗੋਰਾ ਗੁਰੂ ਸਰ ਆ ਰਹੀ, ਸਿੱਧੀ ਨਿਗਾਹ ਚ ਗਈ।
ਆ ਆ ਰਹੀ, ਆ ਰਹੀ, ਆ ਰਹੀ।
ਮੈਂ ਕਿਹਾ ਲਾਲ ਠੱਲ ਬਾਈ ਵਾਲੀ ਆਪਣੀ ਹੈ। ਮੈਂ ਕਿਹਾ ਇਹ ਜ਼ਿਆਦਾ ਡਾਊਨ ਕੰਡੀਸ਼ਨ ਆ
ਹਾਂ,
ਕੰਡ ਹੋਈ ਲਾਉਣ ਦੇ ਦਾ ਇਹਨੂੰ
ਬਾਈ ਕਬੂਤਰੀ ਤਾਂ ਯਾਰ।
ਹੂੰ, ਮਾਤਾ ਹੋਈ ਪਈ ਹੈ ਨਾ ਜੀ ਇਹ ਤਾਂ।
ਆ ਲਾਲ ਚੋਟਾ ਇਹਦੇ,
ਹਾਂ, ਕੱਢਦੀ ਹੈ।
ਲਾ ਦੇ ਦੇ ਯਾਰ।
ਇਹ ਤਾਂ ਲਾ ਦਿੰਦਾ
ਹੂੰ।
ਇਹ ਕਬੂਤਰਾਂ ਨੂੰ ਕੀ ਦਿੱਕਤ ਹੈ ਕਿ ਅੱਖਾਂ ਉੱਖਾਂ ਨਹੀਂ ਇਹਨਾਂ ਨੂੰ ਜਿਹੜੇ ਬਿਮਾਰ?
ਨਹੀਂ, ਇਹੋ ਹੀ ਜ਼ਿਆਦਾ ਜਿਹੜੇ ਵੱਡੇ ਆ, ਫਿਰ ਉਹ ਮਾਰਦੇ ਹੈਗੇ, ਇੱਧਰ ਕਰ ਦਿੰਦੇ ਆ, ਢਿੱਲੇ ਹੁੰਦੇ ਇੱਧਰ ਕਰ ਦਿੰਦੇ ਆ।
ਅੱਛਾ ਅੱਛਾ, ਇਹ ਜਿਹੜੇ ਮਾੜੇ ਮੋਟੇ ਕੋਈ ਢਿੱਲੇ ਹੁੰਦੇ ਇੱਥੇ ਛੱਡ ਦਿੰਦੇ। ਹਸਪੀਟਲ ਹੈ, ਹਸਪਤਾਲ।
ਸਰੀਰ ਦੀ ਪੋਲੀ ਜਿਹੀ ਹੋਈ ਪਈ ਹੈ।
ਹਸਪੀਟਲ।
ਬਾਹਲੀ ਕਬੂਤਰੀ ਦਬੀ ਪਈ ਹੈ ਜਿਵੇਂ।
ਹੈ ਹੂੰ
ਕਬੂਤਰੀ ਦਬ ਗਈ ਉਹ।
ਕੱਕੀ ਵਾਲਿਆਂ ਦੀ
ਕਿਹਦੀ?
ਹੂੰ।
ਕੱਕੀ ਵਾਲੇ ਕਬੂਤਰਾਂ ਦੀ।
ਆ ਵੀ ਲਾਲ ਚੁੱਟ ਕੱਢਿਆ ਜਵਾੜੀਆਂ।
ਹਾਂ, ਲਾਲ ਚੋਟਾ ਕੱਕੀ ਵਾਲੇ ਉਹ ਇਧਰਲੇ ਪਾਸੇ ਲਾਲ ਚੋਟ ਦਾ
ਕਿੱਥੇ ਆ? ਨਹੀਂ।
ਜਵਾੜੀਆਂ ਹੀ ਕਾਲੀਆਂ।
ਆ ਰਿਹਾ, ਲਾਲ ਚੋਟਾ, ਲਾਲ ਚੋਟ ਸ਼ਾਹ ਕੀ।
ਹੂੰ।
ਇਹ ਚਿੱਟੀਆਂ ਦੇ ਵੀ ਹੁੰਦੇ ਜ਼ਿਆਦਾ, ਪੀਲੀਆਂ ਚਿੱਟੀਆਂ ਦੇ ਨਾ ਲਾਜੀ ਨੇ ਉਹ ਉਹੀ ਕਬੂਤਰ ਹੈ।
ਨਹੀਂ, ਉਹ ਨਹੀਂ, ਉਹ
ਉਹ ਕਿਹੜਾ ਹੋਰ? ਉਹ ਕੱਕੀ ਵਾਲੇ ਸ਼ਾਹ ਕੀ ਆ।
ਹੂੰ
ਠੀਕ ਹੈ, ਓਕੇ ਆ ਬੂਟਾ ਆ ਗਈ ਪਹਿਲੀ ਨਿਗਾਹ 'ਚ ਉਹ ਵੇਖੀ ਮੈਂ ਲਾਲ ਠੱਲ ਪਾਈ ਹੈ, ਲਾਲ ਚੋਟ।
ਠੀਕ ਹੈ। ਹਾਂ,
ਲਾਲ ਠੱਲਾ ਦਾ ਉਹ
ਮੈਂ ਲਾ ਕੇ ਠੱਲਾਂ ਦੀ ਪਛਾਣ ਆ ਗਈ ਸੀ ਮੈਨੂੰ।
ਮੈਂ ਨਿਬੜ ਗਿਆ ਕੰਮ ਆਪਣਾ।
ਹਾਂ, ਫਿਰ ਉਹ ਵੱਡਾ ਕਬੂਤਰ ਫਿਰ ਮਾਰ ਹੀ ਗਿਆ।
ਉਹਦਾ ਫਿਰ ਉਹਦਾ ਮਰ ਹੀ ਗਿਆ ਤਾ।
ਖੱਟੀਆਂ ਵਾਲੇ ਫਿਰ ਬੰਦ ਵਾਲੇ ਕਬੂਤਰ ਆਪਣੇ ਕੋਲ ਬਥੇਰੇ ਸੀਗੇ।
ਚਲੋ ਤਾਂ ਜਿਹੜਾ ਖੱਟੀਆਂ ਵਾਲਾ ਸੀ ਉਹ ਉਹ ਕੋਈ ਚੱਕਰ ਨਹੀਂ ਹੈ ਫਿਰ।
ਉਹ ਤਾਂ ਹਾਂ, ਫਿਰ ਉਹਦੇ ਉੱਡੇ ਵਧੀਆ ਫਿਰ ਬਈ ਹੈ, ਉੱਡੇ ਵਧੀਆ ਉਹਦੇ
ਉਹਦੇ ਪੱਖੇ ਆ ਜਿਹੜੇ
ਯਾਰ ਬੜਾ ਸੀਗਾ ਯਾਰ ਇੱਥੇ
ਹੈ।
ਹਾਂ।
ਲੋਕ ਲਈ ਤਾਂ ਇਹਨਾਂ ਦਾ।
ਆਈ ਜਾਂਦੇ ਘਰੋਂ ਫੋਨ।
ਹੂੰ।
ਬਾਈ, ਉਹ ਕਬੂਤਰ ਬਾਹਲੇ ਭੈੜੇ ਜ਼ਿਆਦੇ, ਬਹੁਤ ਜ਼ਿਆਦੇ ਭੈੜੇ।
ਹਾਂ, ਚੱਲਦੇ ਆ, ਕੋਈ ਨਹੀਂ।
ਇੱਧਰ ਵੀ ਨਿਗਾਹ ਮਾਰਾ ਦਈਏ। ਠੀਕ ਹੈ ਜੀ।
ਓਕੇ ਯਾਰ ਬੋਟਾ। ਹਾਂਜੀ ਮੇਰੇ ਦੋਸਤੋ, ਚੱਲ ਪਏ ਜੀ ਘਰ ਨੂੰ। ਅੱਜ ਵੀ ਕਰਤਾ ਵਲੌਗ ਸ਼ੂਟ, ਕਮਾਲ ਹੋ ਗਈ, ਪਤਾ ਨਹੀਂ ਕਿਵੇਂ। ਚਲੋ ਛੱਡੋ, ਕੋਈ ਗੱਲ ਨਹੀਂ। ਮੇਨ ਅੱਜ ਮੈਮਰੀ ਕਲੈਕਟ ਕਰ ਕਿਹੜੀ ਹੋਈ ਐ, ਮੇਨ ਮੇਰੀਆਂ ਰੀਲਾਂ ਬਣ ਗਏ ਸਰਾ ਹੈ, ਜਿਹੜੀਆਂ ਮੈਂ ਆਪ ਬਣਾਂਗਾ ਖੁਸ਼ ਹੋ ਕੇ, ਉਹ ਪਾਉਂਗਾ ਕੋਈ ਇੰਸਟਾ ਤੇ, ਚੈੱਕ ਕਰਿਓ। ਬਸ ਚੱਲੇ ਆ ਬਾਬੇ, ਘਰ ਨੂੰ ਚੱਲੇ ਆ ਯਾਰ, ਲੇਟ ਹੋ ਗਏ ਵਾਵਾ। ਕਬੂਤਰ ਬੈਠਾ ਭੁੱਕੇ, ਵੈਸੇ ਤਾਂ ਰਿਸ਼ਤੇਦਾਰੀ 'ਚ ਵੀ ਅਸੀਂ ਰਹਿ ਸਕਦੇ ਸੀਗੇ। ਹਾਈ ਉਹ ਜਮਾਨ ਹੀ ਲਈ ਸੀ ਕੰਜਰ ਦੇ ਦੇ ਉਹ ਵੀ ਨਾਲ। ਚੱਲ ਕੋਈ
ਕਿੱਦਾਂ ਕੀ ਪਾਇਆ?
ਇਹ ਨਹੀਂ, ਕੋਈ ਨਾ, ਉਹ ਡੋਕਦੇ ਸੀਗੇ, ਉਹ ਗਰੀਬ ਨਾ ਹੋਏ ਆਏ, ਉਹ ਤਾਂ ਹੀ ਰਹਿ ਪੈਂਦੇ ਸੀ ਹਨਾ। ਮੈਂ ਮੰਨ ਕੇ ਚੱਲ ਭੈਣ ਇੱਥੇ ਆਏ ਸੀ, ਉਹ ਆ ਭੈਣ ਕੋਲੇ ਆਏ ਸੀਗੇ, ਇੱਥੇ ਵਿਆਹੀ ਐ ਆਪਣੀ ਦਵਣੀ ਦੀ, ਉਹ ਕਹਿੰਦੇ ਰਹਿ ਪੋ ਵੀ ਉਹ ਉਸ ਕਾ ਰਹਿ ਤਾਂ ਅੱਗੇ ਸਿੱਧੀ ਗੱਲ ਆ ਵੀ ਨਾ ਕਬੂਤਰਾਂ ਦਾ ਨਹੀਂ ਸਰਦਾ ਹਨਾ, ਵੀ ਡੇਢ ਸੌ ਕਬੂਤਰ ਭੁੱਖਾ ਬੈਠਾ ਯਾਰ ਆਪਣੇ ਮੂੰਹ ਨੂੰ। ਮੈਂ ਵੀ ਰਹਿਣਾ ਨਹੀਂ, ਆਪਾਂ ਜਾਣਾ ਘਰ ਹੀ ਆ, ਭਾਵੇਂ ਦੀ ਰਾਤ ਨੂੰ ਨੌ ਦਸ ਗਿਆਰਾਂ ਵਜਣ ਜਾਵਾਂਗੇ ਘਰੇ ਹੈ।
ਇੱਧਰ ਮੁੜ ਇੱਧਰ।
ਇੱਧਰ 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 ਹਾਂ, ਇਹ ਕੋਈ ਨਾ, ਹੈਵੀ ਡਰਾਈਵਰ ਸਾਡਾ ਦਵਣੀ ਆ, ਡਰ ਵਾਲੀ ਕੋਈ ਗੱਲ ਨਹੀਂ, ਬਾਬਾ ਸਾਡੇ ਨਾਲ ਹੈ। ਬਾਬੇ ਨੂੰ ਪੀਲੀ ਸੀਟ ਤੇ ਬਾਹਰ ਰੱਖਿਆ ਵੀ ਸਾਡੀ ਰੱਖਿਆ ਕਰ ਹੈ।
ਹੂੰ। ਹਾਂ ਹਾਂ, ਬਾਬਾ ਨਾਲਾ ਖੜਿਆ ਮਾਲ ਹੈ।
ਹਾਂਜੀ, ਤੇ ਬਸ ਚੱਲਾਂਗੇ ਘਰੇ, ਕੋਈ ਚੱਕਰ ਨਹੀਂ। ਘਰੇ ਆ ਕੇ ਦਾਣੇ ਦੂਣੇ ਪਾਵੇਂ ਕਬੂਤਰਾਂ ਨੂੰ। ਲੈ, ਉਹ ਤਾਂ ਲੇਟ ਗਏ ਬਹੁਤ ਜ਼ਿਆਦੇ, ਵੈਸੇ ਧੁੰਦ ਵੀ ਬਹੁਤ ਹੈ, ਚਾਲੀ ਕੁ ਦੀ ਸਪੀਡ ਤੇ ਜਾਂਦੀ ਹੈ ਗੱਡੀ, ਇਦੋਂ ਬਾਅਦ ਜਾਂਦੀ ਨਹੀਂ। ਬਾਕੀ ਫੋਰ ਫਰੈਸ਼ ਵੀ ਛੱਡ ਰੱਖਿਆ ਚਾਰ ਚੁਫੇਰੋਂ, ਆਪ ਦਾ ਜ਼ਿੰਮੇਵਾਰ ਅਗਲਾ ਆਪ ਹੈ। ਹਾਂਜੀ ਮੇਰੇ ਵੀਰੋ, ਆ ਗਈ ਘਰੇ, ਖੁੱਲ ਗਈ ਸੀਟ ਬੈਲਟ ਜੀ। ਸੱਚੀ ਸੀਟ ਬੈਲਟ ਲਾਈ ਸੀ, ਆਹ ਦੇਖੋ, ਮੈਂ ਝੂਠ ਨਹੀਂ ਬੋਲਦਾ। ਤੇ ਆਹ ਦੇਖੋ, ਇਹ ਸਭ ਦੀਂਦੀ ਹੋਣੀ, ਛੱਡੋ ਕੋਈ ਗੱਲ ਨਹੀਂ। ਬਾਕੀ ਯਾਰ ਖਤਰਨਾਕ ਬਾਹਲਾ ਲੱਗ ਰਿਹਾ ਤੁਹਾਨੂੰ, ਮੈਨੂੰ ਪਤਾ ਤਾਂ ਹੈ ਮੇਰਾ ਤੁਹਾਡਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ, ਠੀਕ ਹੈ, ਕਰੀਏ ਫਿਰ ਜਗਮਗ ਜਗਮਗ। ਅੰਧੇਰਾ ਕਾਇਮ ਹੋਇਆ ਪਿਆ, ਕਰਦੇ ਉਜਾਲਾ। ਦੇਖੋ ਕਬੂਤਰਾਂ ਦੀ ਖੁਸ਼ੀ ਵੇਖੋ ਪਹਿਲਾਂ ਤੁਸੀਂ, ਛੱਡ ਨਾ ਲਾਈਟਾਂ ਵੇਖੋ, ਸਾਰੇ ਬੋਲਣ ਲੱਗਦੇ, ਸੁਣੋ। ਚੱਲ ਪਏ। ਹਾਂ ਪੁੱਤ, ਹਾਂ ਮੇਰੀ ਮਿੱਠੀ, ਆ ਗਿਆ ਮੈਂ। ਹਾਂ ਪੁੱਤ।
ਇਹ ਮੇਰੀਆਂ ਖੰਡਾਂ। ਉਹ ਬਈ ਝੰਡੀ ਤੋਂ ਕਬੂਤਰ ਵੀ ਨਹੀਂ ਲਿਆਂਦਾ ਆਪਣੇ ਘੋੜੇ ਮੂੰਹਾਂ ਤੇ ਛਤਰੀ ਤੇ ਝਾਲਰ ਵਾਲੀ ਉਹ ਤੋਂ ਨਹੀਂ ਫੜੀ ਗਈ ਬਈ। ਉਹ ਕਹਿੰਦਾ ਵੀ ਦਿਖੀ ਨਹੀਂ, ਪਤਾ ਹੀ ਨਹੀਂ ਕਿੱਧਰ ਗਈ, ਕਹਿੰਦਾ ਗੱਲ ਖਤਮ ਯਾਰ, ਵੀ ਮੈਂ ਮਿੱਟੀ ਪਾਉਣ ਵਾਲਾ ਕੰਮ ਹੋ ਗਿਆ ਉੱਤੇ। ਮੈਂ ਛੱਡ ਯਾਰ, ਜਿਹੜੀ ਆਪਣੀ ਕਿਸਮਤ 'ਚ ਹੈ ਨਹੀਂ ਤਾਂ ਫਿਰ ਹੈ ਨਹੀਂ, ਹਨਾ। ਚਲੋ ਬਾਬੇ, ਲੇਟ ਬਹੁਤ ਹੋ ਗਿਆ, ਦਸ ਵੱਜ ਗਏ ਤੇ ਮੈਂ ਛੇਤੀ ਛੇਤੀ ਨਾ ਸਾਰੇ ਕਬੂਤਰਾਂ ਦਾ ਆਪਣੇ ਦਾ ਕਰਾ ਦਾਣਾ ਪਾਣੀ ਕਰਦੇ ਆ। ਤੇ ਇੱਕ ਕੰਮ ਕਰੀਏ ਬਾਬੇ ਆਪਾਂ, ਜਿਹੜਾ ਇੱਧਰ ਇੱਕ ਕਬੂਤਰ ਫਿਰਦਾ ਨਾ, ਕਬੂਤਰ ਤਾਂ ਦੋ ਫਿਰਦੇ ਆ, ਪਰ ਇੱਧਰ ਆਹ ਵਾਲਾ ਕਬੂਤਰ ਰਾਜਨ ਵਾਲਾ, ਖੱਟੀਆਂ ਅੱਖਾਂ ਕਾਲੀ ਨੋਕ ਕਾਲਸਰਾ ਬਈ, ਆਪਣੇ ਕੋਲ ਹੀ ਹੈਗਾ, ਅੱਜ ਹੀ ਲੈ ਕੇ ਆਏ ਜਾ ਕੇ ਆਪਾਂ ਗਏ ਸੀਗੇ, ਠੀਕ ਹੈ ਕਿ ਨਹੀਂ? ਐ ਫੁੱਦੂ ਬਣਾਉਂਦੇ ਲੋਕ ਤੁਹਾਨੂੰ, ਠੀਕ ਹੈ, ਜਿਹੜੇ ਤੁਸੀਂ ਬਣੀ ਜਾਂਦੇ ਹੋ। ਮੈਂ ਕਿਹਾ ਇਹ ਚੀਜ਼ਾਂ ਪਿੱਛੇ ਨਾ ਭੱਜਿਆ ਕਰੋ। ਜਿਨ੍ਹਾਂ ਦੇ ਘਰੋਂ ਨਸਲਾਂ ਤੁਰੀਆਂ, ਉਹ ਬੰਦੇ ਤਾਂ ਕਹਿੰਦੇ ਵੀ ਸਾਡੇ ਕੋਲ ਵੀਹ ਪੱਚੀ ਕਬੂਤਰ ਸੀਗੇ ਤੇ ਭੈਣ ਚੋ ਫਿਰਦੇ ਸਾਰੇ ਹਿੰਦੁਸਤਾਨ ਚ ਆ, ਕਹਿੰਦੇ ਗੱਪ ਮਾਰੀ ਜਾਂਦੇ ਲੋਕ ਹਨਾ, ਫੁੱਦੂ ਗੱਲਾਂ ਬਈ। ਹੁਣ ਮੈਂ ਕਹਿੰਦਾ ਹੋਰ ਆਏ ਨਾਲ ਆਪਣੇ ਦੇ ਘਰੇ ਆ ਕੇ ਮੈਂ ਕਹਿੰਦਾ ਵੀ ਉੱਥੋਂ ਲਿਆਂਦਾ ਆਪਾਂ ਤਾਂ ਹਨਾ। ਲੰਡੂ ਗੱਲਾਂ, ਇਹ ਗੱਲਾਂ 'ਚ ਕੋਈ ਫਾਇਦਾ ਨਹੀਂਗਾ। ਤੇ ਚਲੋ ਕੋਈ ਨਾ। ਹਾਂ ਸੱਚ ਬਈ, ਇੱਧਰ ਦੋ ਕਬੂਤਰ ਸੀਗੇ ਨਾ, ਉਹ ਉਧਰ ਇੱਕ ਕਬੂਤਰ ਇੱਧਰ ਛੱਡਤਾ ਆਪਾਂ, ਕਿਉਂਕਿ ਉਹਦਾ ਬੱਚਾ ਉਹ ਆਪਾਂ ਜਗਸੀਰ ਨੂੰ ਦੇਤਾ ਕਲਚਰ ਵਾਲ ਨੂੰ, ਸ਼ਾਹ ਅੱਖਾ। ਤੇ ਬਸ ਹੁਣ ਸਿਰਫ ਇੱਧਰ ਇੱਕ ਆਹ ਕਬੂਤਰ ਰਹਿ ਗਿਆ ਤੇ ਇਹ ਆਨਲਾਈਨ ਹੀ ਰਹੂਗਾ, ਕਿਉਂਕਿ ਇਹਦੇ ਨਾਲ ਪੱਕੀ ਕਬੂਤਰੀ ਲੱਗੀ ਹੋਈ ਹੈ ਦਰੰਗ ਵਾਲਾ। ਇਹਨੇ ਬੱਚਾ ਇੱਕ ਹੀ ਕੱਢਿਆ ਸਾਰੇ ਸੀਜ਼ਨ 'ਚ, ਤੇ ਹੁਣ ਇਹਦੀ ਖੁਸ਼ੀ ਹੈ ਵੀ ਜਿੰਨੇ ਕੱਢ ਕੇ ਦੇਊਗਾ, ਭਾਵੇਂ ਦੀ ਗਰਮੀ 'ਚ ਕੱਢਦੇ, ਸਿਆਲ 'ਚ ਕੱਢਦੇ, ਇਹਦੇ ਪਾਰ ਹੀ ਹੈ। ਜੇ ਨਾ ਉੱਡੇ ਮਤਲਬ ਡਾਏ ਗਏ ਤਾਂ ਆਪਾਂ ਰੋਕ ਲਾਂਗੇ। ਦਾਣੇ ਕਰਤੇ ਜੀ ਰੈਡੀ ਸਾਰੇ ਕਬੂਤਰਾਂ ਦੇ। ਉਹ ਇੱਕ ਚੀਜ਼ ਰਹਿ ਗਈ, ਹੌਟ ਵਾਟਰ ਰਹਿ ਗਿਆ ਬਾਬੇ, ਉਹ ਘਰੋਂ ਲਿਆਉਣ ਵਾਲਾ, ਠੀਕ ਹੈ ਕਿ ਨਹੀਂ? ਇਧਰ ਦਵਣੀ ਬੈਠਾ ਹੋਇਆ ਥੱਲੇ ਰੀਲਾਂ ਦੇਖੀ ਜਾਂਦਾ। ਇਹ ਕਹਿੰਦਾ ਵੀ ਥੋੜੀ ਗਰਮੀ ਵੱਧ ਲੱਗਦੀ ਯਾਰ, ਥੱਲੋਂ ਇਹ ਨਵੀਂ ਸੋਕਦਾ, ਇਹ ਥੱਲੇ ਜਿਹੜੀ ਨਵੀਂ ਡੇਗਦੇ ਆ, ਥੱਲੋਂ ਨਵੀਂ ਇਕੱਠੀ ਕਰਦਾ ਵੀ ਨਹੀਂ।
ਹਾਂਜੀ।
ਹਾਂ, ਬੈਠ ਕੇ ਆਰਾਮ ਨਾਲ ਰੀਲਾਂ ਦੇਖੀ ਜਾਂਦਾ। ਚਲ ਬਾਬੇ, ਇੱਕ ਮਿੰਟ ਕਰੋ, ਤਤਾ ਪਾਣੀ ਲਿਆਵਾਂ ਯਾਰ। ਲਿਆਂਦਾ ਵੀ ਕਰੋ ਹੌਟ ਵਾਟਰ, ਠੀਕ ਹੈ। ਆ ਦੋਵੇਂ ਖੁੱਡਾਂ ਇਹਦਾ ਪਾਤਾ। ਲੇਟ ਬਹੁਤ ਹੋ, ਗਿਆਰਾਂ ਵੱਜ ਗਏ ਅੱਜ ਆਪਾਂ ਦਾਣੇ ਪਾਉਂਦੇ ਕਰਦੇ ਨੂੰ। ਉਧਰੋਂ ਦੌਣੀ ਸੇਠ ਵੀ ਆਪਣਾ ਅੰਦਰ ਨਿਗਾਹ ਰੱਖੀ ਬੈਠਾ ਪੂਰੀ ਸਖਤ ਡਿਊਟੀ ਤੇ। ਹੁਣ ਉੱਠ ਕੇ ਬਾਹਰ ਆਇਆ, ਹੁਣ ਤਾਂ ਆਉਂਦਾ ਨਹੀਂ ਹੁੰਦਾ। ਹਾਂ, ਫੋਨ ਨੇ ਸਾਰੇ ਕੰਮ ਦਾ ਜਲੂਸ ਕੱਢਤਾ।
ਇਹਨੇ ਭੈਣ ਕਰਤੀ। ਮੈਂ ਦਬਾ ਦੂੰ ਸਾਰੇ ਭੂਤ ਮਾਰਤੇ ਮੈਂ।
ਅੱਜ ਨਹੀਂ ਦਵਾ ਤੂੰ ਪੈਂਦਾ, ਅੱਜ ਨਹੀਂ ਪੈ ਸਕਦਾ।
ਮੈਂ ਜਨ ਕੋਲ ਦੇ ਨਾਲ ਮੇਰੇ।
ਅੱਜ ਦਵਾ ਨੂੰ ਤੂੰ ਭਾਂਦੀ ਪਈ ਜਾਣਾ, ਤੈਨੂੰ ਨੱਪਣਾ ਤੂੰ ਭਾਈ ਨੱਪ ਲਈ ਵੀ ਆਇਆ, ਤੇਰੀ ਭਾਈ ਨੂੰ ਬੜਾ ਤੰਗ ਕੀਤਾ ਤੂੰ ਅੱਜ ਐ ਹਿਸਾਬ ਚ ਮੇਰੇ ਹੈ। ਤੇ ਦਵਾ ਨੂੰ ਤੂੰ ਦਵਾ ਖੇੜਾ ਜਾਣਾ ਜੇ ਨਾ ਇਹ ਹਿਸਾਬ ਚ।
ਜਿੰਨਾ ਜਿਵੇਂ ਸਾਹ ਆਇਆ।
ਲਓ ਜੀ, ਤੇ ਰੱਖੀ ਅੱਜ ਇਹਨਾਂ ਨੂੰ ਦਾਣੇ ਆਪਾਂ, ਠੀਕ ਹੈ ਕਿ ਨਹੀਂ? ਖੁੱਡਾ ਨੰਬਰ ਇੱਕ, ਆਇਓ ਪੁੱਤਰੋ, ਆਇਓ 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 ਪੁੱਤ। ਤੇ ਖੁੱਡਾ ਨੰਬਰ ਦੋ, ਠੀਕ ਹੈ ਕਿ ਨਹੀਂ? ਇੱਧਰ ਵੀ ਰੱਖੀ, ਆਇਓ ਪੁੱਤ। ਹਾਂ, ਤਾਂ ਕਹਿੰਦੀ ਲੋੜ ਹੀ ਨਹੀਂ ਆਈ, ਇੱਧਰ ਨੂੰ ਆਜੋ। ਆਏ ਤਾਂ ਆਪੇ ਉੱਡੇ ਹੀ ਆਉਂਦੇ। ਤੇ ਇੱਧਰ ਆ ਗਈ ਉੱਡਣ ਵਾਲੇ ਕਬੂਤਰਾਂ ਵਾਲੇ ਪਾਸੇ, ਇਹਨਾਂ ਨੂੰ ਵੀ ਰੱਖੀ। ਆਇਓ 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 ਪੁੱਤ।
ਹਾਏ ਓਏ, ਕਿਤੇ ਉਦਣ ਝਾਲਰ ਵਾਲੀ ਨਾ ਛੱਡ ਦੇ ਤਾਂ ਅੱਜ ਉਹ ਵੀ ਇੱਥੇ ਦਾਣੇ ਖਾਂਦੀ ਹੁੰਦੀ। ਚਲੋ ਉਹ ਕਹਿੰਦੇ ਨਹੀਂ ਹੁੰਦੇ ਦਾਣਾ ਪਾਣੀ ਹੈ ਨਹੀਂ ਕਿਸਮਤ ਫਿਰ ਜਿਹਦੇ ਜਿੱਥੇ ਲਿਖਿਆ ਉੱਥੇ ਹੀ ਮਿਲਣਾ। ਆਇਓ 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 ਪੁੱਤ, ਆਇਓ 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 ਆਇਓ। ਓਕੇ ਰਿਪੋਰਟਾਂ ਬਾਬੇ, ਠੀਕ ਹੈ। ਤੇ ਇੱਕ ਗੱਲ ਹੋਰ, ਦਵਾ ਪਈ ਜਾਵੇ, ਕੁਛ ਵੀ ਪਈ ਜਾਵੇ, ਪੈਣਾ ਮੈਂ ਇੱਥੇ ਹੁੰਦਾ। ਪੱਕੀ ਰੋਟੀ ਆ ਬਈ ਇਹ। ਉਹ ਇਹ ਆਪਣਾ ਸਿੰਘਾਸਨ ਛੱਡ ਨਹੀਂ ਸਕਦੇ ਆਪਾਂ, ਇੱਥੋਂ ਭੱਜਦੇ ਭੈੜੇ ਲੱਗਦੇ ਆ ਹੁਣ, ਠੀਕ ਹੈ ਕਿ ਨਹੀਂ? ਆਪਾਂ ਤਾਂ ਕਰਕੇ ਇੱਥੇ ਪੱਕੀ ਡਿਊਟੀ ਆਪਣੀ, ਕੋਈ ਦਿੱਕਤ ਨਹੀਂ। ਉਹ ਮਾੜੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਜਿਹੜਾ ਤੁਹਾਨੂੰ ਪਹਿਲਾਂ ਕਿੱਸਾ ਸੁਣਾਇਆ ਸੀ ਆਪਣਾ ਦਬਾਅ ਜੇ ਵਾਲਾ, ਕੋਈ ਚੱਕਰ ਨਹੀਂ, ਇਹੋ ਜਿਹੇ ਛੋਟੇ ਮੋਟੇ ਦਬਾਅ ਪੈਂਦੇ ਰਹਿੰਦੇ, ਬਾਬਾ ਆਪਣੇ ਨਾਲ ਹੈ, ਠੀਕ ਹੈ। ਜਿੱਦਣ ਲਿਖੀ ਉਸ ਦਿਨ ਆ ਜੂਗੀ, ਉਹਨਾਂ ਟਾਈਮ ਐਂ ਜਾਵਾਂਗੇ ਆਪਾਂ। ਲਓ ਜੀ, ਤੇ ਲਾਸਟ ਆਪਣੀ ਬੈਠਕ ਇੱਧਰ ਵੀ ਆ ਗਏ। ਆਇਓ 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 ਪੁੱਤ। ਇਹਨੂੰ ਪਾਣੀ ਵੀ ਪਾਉਣਾ ਰਹਿੰਦਾ ਯਾਰ। ਚਲੋ ਪਾਣੀ ਤਾਂ ਇਹਨਾਂ ਕੋਲੇ ਪਿਆ ਬਰੋ, ਪਾਣੀ ਦਾ ਕਿਉਂ, ਕੱਲ ਨੂੰ ਪਾਵਾਂਗੇ। ਹੁੱਕ ਵੀ ਦਾਣੇ ਪਾਣੀ ਦੀ ਰਿਪੋਰਟ ਓਕੇ ਸਾਰੇ ਕਬੂਤਰਾਂ।